ਰਾਸ਼ਟਰਪਤੀ ਅ, ਟਰੰਪ ਹੁਣਾਂ ਦੀ ਮਾਸ ਡੈਪੋਟੇਸ਼ਨ ਦੇ ਅੰਡਰ ਤੇ ਜਿਹੜੇ ਸਟੂਡੈਂਟ ਵੀਜ਼ੇਸ ਦੇ ਉੱਤੇ ਜਾਂ ਸਟੂਡੈਂਟ ਪ੍ਰੋਟੈਸਟਰਸ ਦੇ ਉੱਤੇ ਕਾਰਵਾਈ ਦੌਰਾਨ ਇੱਕ Mohsen Mahdawi, ਜਿਹੜਾ ਕਿ ਖਲੀਲ ਦਾ ਸਾਥੀ ਸੀ, ਜੋ ਯੂਐਸ ਦੀ Citizenship ਦੀ Interview ਨੂੰ ਲੈ ਕੇ ਜਦੋਂ ਨਿਕਲ ਰਿਹਾ ਸੀ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਅੱਜ ਜੱਜ ਦੇ ਦੁਆਰਾ ਉਸ ਕੋਲੰਬੀਆ ਦੇ ਸਟੂਡੈਂਟ ਐਕਟਿਵਿਸਟ ਨੂੰ ਰਿਹਾਅ ਅ, ਕੀਤਾ ਗਿਆ ਹੈਗਾ ਆ। ਟਰੰਪ ਐਡਮਿਨਿਸਟ੍ਰੇਸ਼ਨ ਉਸ ਨੂੰ ਡਿਪੋਰਟ ਕਰਨਾ ਚਾਹੁੰਦੇ ਸੀ, ਪਰ ਜੱਜ ਨੇ ਉਸ ਨੂੰ ਫ੍ਰੀ ਕਰ ਦਿੱਤਾ ਹੈਗਾ ਆ। ਅ, ਯਾਦ ਹੋਣਾ ਹਰਜੋਤ ਸਿੰਘ ਜੀ, ਜਦ ਇਹ ਅ, ਜਿਹੜਾ ਮੋਹਸਿਨ ਆ, ਇਹ ਆਪਣੀ ਇੰਟਰਵਿਊ ਦੇ ਕੇ ਬਾਹਰ ਨਿਕਲਿਆ ਸੀ ਤਾਂ ਉੱਥੇ ਅ, ਸਵਾਗਤ ਨੂੰ ਆਈਸ ਵਾਲੇ ਜਿਹੜੇ ਖੜੇ ਸੀਗੇ ਤੇ ਇਸ ਨੂੰ ਗ੍ਰਿਫਤਾਰ ਕਰਕੇ ਲੈ ਗਏ ਸੀਗੇ, ਪਰ ਤੁਰੰਤ ਇਸ ਦੇ ਲਾਇਰਸ ਦੇ ਦੁਆਰਾ ਅ, ਇੱਕ ਅ, ਉਹਨਾਂ ਦੇ ਉੱਤੇ ਲਾਸੂਟ ਜਿਹੜਾ ਉਹ ਦਰਜ ਕਰ ਦਿੱਤਾ ਗਿਆ ਸੀਗਾ ਵੀ ਇਸ ਨੂੰ ਇੱਥੋਂ ਬਾਹਰ ਜਿਹੜਾ ਉਹ ਨਾ ਲਿਜਾਇਆ ਜਾਵੇ ਜੂਰਿਸਡਿਕਸ਼ਨ ਤੋਂ ਬਾਹਰ, ਜਿਸ ਕਰਕੇ ਇਸ ਨੂੰ ਲੂਜ਼ੀਆਨਾ ਦੇ ਵਿੱਚ ਉਹ ਨਹੀਂ ਲੈ ਕੇ ਜਾ ਸਕੇ ਸੀਗੇ। ਅ, ਤੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਅ, ਕਹਿੰਦੇ ਵੀ ਉਹ ਵੀ ਕਾਨੂੰਨ ਜਿਹੜੇ ਘੱਟ ਇਨਵੋਕ ਕੀਤੇ ਜਾਂਦੇ, ਰੇਅਰਲੀ ਇਨਵੋਕ ਕੀਤੇ ਜਾਂਦੇ ਆ, ਉਸ ਪ੍ਰੋਵੀਜ਼ਨ ਦੀ ਵਰਤੋਂ ਕਰਦੇ ਹੋਏ ਜਿਹੜੇ ਸਟੂਡੈਂਟ ਜਿਹੜੇ ਐਕਟਿਵਿਸਟ ਸੀਗੇ, ਖਾਸ ਕਰਕੇ ਜਿਹੜੇ ਡੈਪੂਟੇਸ਼ਨ ਉਹਨਾਂ ਦੇ ਉੱਤੇ ਲਾਈ ਆ, ਉਹਨਾਂ ਦੇ ਵੀਜ਼ੇ ਜਿਹੜੇ ਉਹ ਕੈਂਸਲ ਜਿਹੜੇ ਉਹ ਕੀਤੇ ਸੀਗੇ। ਅ, ਸੋ ਹੁਣ ਅ, ਚੌਦਾਂ ਅਪ੍ਰੈਲ ਨੂੰ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਡਿਟੇਨ ਕੀਤਾ ਗਿਆ ਸੀ, ਇਮੀਗ੍ਰੇਸ਼ਨ ਆਫਿਸ ਦੇ ਵਿੱਚ ਵਰਮੌਂਟ ਦੇ ਵਿੱਚ ਅ, ਰੱਖਿਆ ਗਿਆ ਸੀਗਾ ਤੇ ਅੱਜ ਅ, ਜਿਹੜੇ ਯੂਐਸ ਡਿਸਟ੍ਰਿਕਟ ਜੱਜ ਵਿਲੀਅਮ ਸੈਸ਼ਨਸ ਥਰਡ, ਉਹਨਾਂ ਨੇ ਇਸ ਦੀ ਰਿਲੀਜ਼ ਦੇ ਆਰਡਰ ਦੇ ਦਿੱਤੇ ਹੈਗੇ ਆ। ਅ, ਅ, ਉਹਨਾਂ ਉਸ ਤੋਂ ਬਾਅਦ ਦੇ ਵਿੱਚ ਮਾਦਾਵੀ ਨੇ ਬਾਹਰ ਆ ਕੇ ਕਿਹਾ, ਕਹਿੰਦੇ ਵੀ "To President Trump and his cabinet, I am not afraid of you." ਮੈਂ ਤੁਹਾਡੇ ਤੋਂ ਡਰਦਾ ਨਹੀਂ ਆ। ਕਹਿੰਦੇ ਵੀ ਮੈਂ ਇਹ ਲਾਊਡ ਐਂਡ ਕਲੀਅਰ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਅ, ਦੱਸਣਾ ਜਿਹੜਾ ਉਹ ਚਾਹੁੰਦਾ ਆ। ਅ, ਜਿਹੜੇ ਜੱਜ ਸੈਸ਼ਨਸ ਆ, ਅ, ਉਹਨਾਂ ਨੇ ਆਰਡਰ ਜਿਹੜਾ ਅ, ਇਹ ਕੀਤਾ ਅ, ਵੀ ਇਹਨੂੰ ਰਿਹਾਅ ਕੀਤਾ ਜਾਵੇ, ਪਰ ਕਹਿੰਦੇ ਵੀ ਉਹਨਾਂ ਦੇ ਆਰਡਰ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਸੀ ਵੀ ਟਰੰਪ ਐਡਮਿਨਿਸਟ੍ਰੇਸ਼ਨ ਜਿਹੜਾ ਡਿਪੋਰਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਆਪਣੀ ਉਸ ਕਾਰਵਾਈ ਦੇ ਉੱਤੇ ਜਿਹੜੀ ਉਹ ਰੋਕ ਲਾਵੇ। ਅ, ਜਿਹੜੇ ਜੱਜ ਸੈਸ਼ਨ ਆ, ਉਹ ਅ, ਜਿਹੜੇ ਪ੍ਰੈਜ਼ੀਡੈਂਟ ਕਲਿੰਟਨ ਆ, ਉਹਨਾਂ ਦੇ ਅਪੁਆਇੰਟੀ ਹੈਗੇ ਆ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਜਿਹੜੀਆਂ ਇਮੀਗ੍ਰੇਸ਼ਨ ਅਥਾਰਟੀਜ਼ ਦੇ ਦੁਆਰਾ ਇਸ ਨੂੰ ਟਰਾਂਸਫਰ ਕਰਨ ਦੀ ਜਿਹੜੀ ਕੋਸ਼ਿਸ਼ ਸੀ, ਉਸ ਨੂੰ ਬਲੌਕ ਕਰ ਦਿੱਤਾ ਅ, ਸੀਗਾ। ਸੋ ਅ, ਮਾਦਾਵੀ ਪੈਲਸਟੀਨੀਅਨ ਆ, ਵੈਸਟ ਬੈਂਕ ਦੇ ਵਿੱਚ ਇਹ ਅ, ਜੰਮਿਆ ਪਲਿਆ ਆ, ਉੱਥੇ ਵੱਡਾ ਹੋਇਆ ਆ ਤੇ ਬਾਅਦ ਚ ਇੱਕ ਦਹਾਕਾ ਹੋ ਗਿਆ ਸੀ ਉਸ ਨੂੰ ਯੂਐਸ ਦੇ ਵਿੱਚ ਰਹਿੰਦੇ ਆ, ਗ੍ਰੀਨ ਕਾਰਡ ਹੋਲਡਰ ਸੀ ਤੇ ਮੈਨੂੰ ਲੱਗਦਾ ਇਹਨੇ ਵੀ ਉਸ ਟਾਈਮ ਦੇ ਉੱਤੇ ਫਿਰ ਅ, ਕਾਰਵਾਈ ਅ, ਅ, ਜਿਹੜਾ ਬਣਨ ਦੀ ਕੋਸ਼ਿਸ਼ ਕੀਤੀ ਵੀ ਹੁਣ ਮੈਂ ਸਿਟੀਜ਼ਨ ਬਣ ਜਾਂਦਾ, ਵੀ ਆਲੇ ਦੁਆਲੇ ਜਿਹੜਾ ਹੌ ਹੱਲਾ ਪਿਆ ਆ, ਪਰ ਉਸੇ ਦਰਮਿਆਨ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਹੁਣ ਹਾਲ ਦੀ ਘੜੀ ਉਸ ਨੂੰ ਛੱਡ ਦਿੱਤਾ ਗਿਆ ਆ, ਜੱਜ ਨੇ ਆਦੇਸ਼ ਦੇ ਦਿੱਤੇ ਨੇ।
ਜੀ, ਸੋ ਬਿਲਕੁਲ ਕੋਲੰਬੀਆ ਯੂਨੀਵਰਸਿਟੀ ਦਾ ਸਟੂਡੈਂਟ Mohsen Mahdawi, ਇਹ ਉਹਨਾਂ ਨੇ ਕੋਸ਼ਿਸ਼ ਕੀਤੀ ਯੂ ਐਸ ਗਵਰਨਮੈਂਟ ਨੇ ਵੀ ਉਹਦਾ ਜਿਹੜਾ ਗ੍ਰੀਨ ਕਾਰਡ ਆ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਰਿਵੋਕ ਕਰ ਦਿੱਤਾ ਜਾਵੇ। ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਉਹਨਾਂ ਨੇ ਆਰਗੂ ਕੀਤਾ ਸੀ ਕਿ ਇਮੀਗ੍ਰੇਸ਼ਨ ਅਥਾਰਟੀ ਦੇ ਕੋਲ ਰਾਈਟ ਹੈਗਾ ਆ ਲੀਗਲ ਰੈਜ਼ੀਡੈਂਟਸ ਨੂੰ, ਜੋ ਪ੍ਰੋਟੈਸਟ ਦੇ ਵਿੱਚ ਐਕਟੀਵਿਟੀਜ਼ ਕਰਦੇ ਆ, ਉਹਨਾਂ ਦਾ ਗ੍ਰੀਨ ਕਾਰਡ ਵਾਪਸ ਲੈਣ ਦੇ ਲਈ, ਕਿਉਂਕਿ ਇਹ ਅਮਰੀਕਾ ਦੇ ਫੋਰਨ ਪਾਲਿਸੀ ਇੰਟਰਸਟ ਨੂੰ ਹਾਰਮ ਕਰਦਾ ਹੈਗਾ ਆ। ਸੋ ਇਹ ਇਸ ਮਾਮਲੇ ਦੇ ਉੱਤੇ ਜੋ ਜੱਜ ਆ, ਉਹਨਾਂ ਨੇ ਡਿਸੀਜਨ ਦਿੱਤਾ ਹੈਗਾ ਮਦਾਵੀ ਦੇ ਹੱਕ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਖਲੀਲ ਆ, ਉਹਨਾਂ ਦਾ ਮਾਮਲਾ ਵੀ ਇਸ ਟਾਈਮ ਚੱਲ ਰਿਹਾ ਹੈਗਾ।